ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਕੱਲ੍ਹ ਆਪਾਂ ਵੀਡੀਓ ਇੱਕ ਅਪਲੋਡ ਕੀਤੀ ਸੀਗੀ, ਉਹਦੇ ਵਿੱਚ ਆਪਾਂ ਵੱਖ-ਵੱਖ ਜਿਹੜੀਆਂ ਟ੍ਰਿਕਾਂ ਹੁੰਦੀਆਂ ਉਹ ਸ਼ੇਅਰ ਤੁਹਾਡੇ ਨਾਲ ਕਰਦੇ ਰਹਿੰਦੇ ਆ, ਕਿਉਂਕਿ ਜਿਹੜੀਆਂ ਇਹ ਕੱਦੂ ਦੀਆਂ ਵੇਲਾਂ ਹੋ ਗਈਆਂ, ਤੋਰੀ ਦੀਆਂ ਹੋ ਗਈਆਂ, ਪੇਠੇ ਦੀਆਂ ਹੋ ਗਈਆਂ ਜਾਂ ਹੋਰ ਵੀ ਜਿਹੜੀ ਸਬਜ਼ੀ ਆਪਾਂ ਚਾਹੇ ਘਰ ਦੇ ਵਿੱਚ ਲਾਉਣੇ ਆ, ਚਾਹੇ ਖੇਤ ਦੇ ਵਿੱਚ ਲਾਉਣੇ ਆ, ਉਹਦੇ ਉੱਪਰ ਵੱਖ-ਵੱਖ ਜਿਹੜੀਆਂ ਟ੍ਰਿਕਾਂ ਉਹ ਆਪਾਂ ਨੂੰ ਅਪਣਾਉਣੀਆਂ ਪੈਂਦੀਆਂ, ਤਾਂ ਹੀ ਜਿਹੜੀਆਂ ਆਪਾਂ ਸਬਜ਼ੀ ਦੇ ਵਿੱਚ ਆਪਾਂ ਕਾਮਯਾਬ ਹੋ ਸਕਦੇ ਹਾਂ, ਤਾਂ ਹੀ ਆਪਾਂ ਉਹਦੇ ਤੋਂ ਬੈਨੀਫਿਟ ਲੈ ਸਕਦੇ ਹਾਂ। ਅੱਜ ਜਿਹੜੀ ਆਪਾਂ ਟ੍ਰਿਕ ਲੈ ਕੇ ਆਏ ਆ, ਆਹ ਤੁਸੀਂ ਮੇਰੇ ਹੱਥ ਦੇ ਵਿੱਚ ਜਿਹੜੀ ਆ ਚੀਜ਼, ਇਹ 5 ਕੁ ਰੁਪਈਆਂ ਦੀ ਚੀਜ਼ ਆ। ਇਹ ਇਸ ਤਰ੍ਹਾਂ ਦੇ ਵਿੱਚ ਵੀ ਆਉਂਦੀ ਆ, ਇਹ ਡਲੇ ਦੇ ਰੂਪ ਦੇ ਵਿੱਚ ਵੀ ਆਉਂਦੀ ਆ, ਦੋ ਤਿੰਨ ਰੂਪਾਂ ਦੇ ਵਿੱਚ ਬਾਜ਼ਾਰ ਦੇ ਵਿੱਚ ਆਉਂਦੀ ਆ। ਇਹ ਕੀ ਚੀਜ਼ ਆ, ਜਿਹੜਾ ਇਹਦਾ ਘੋਲ ਆ ਉਹ ਆਪਾਂ ਕਿਵੇਂ ਤਿਆਰ ਕਰਨਾ ਗਾ, ਕੀ ਕੀ ਪੌਦੇ ਨੂੰ ਇਹਦੇ ਬੈਨੀਫਿਟ ਹੁੰਦੇ ਆ, ਕਿਵੇਂ ਕਿਵੇਂ ਇਹਨੂੰ ਯੂਜ਼ ਕਰਨਾ, ਬੂਟੇ ਦੇ ਵਿੱਚ ਇਹਦੀ ਜਿਹੜੀ ਮਾਤਰਾ ਉਹ ਆਪਾਂ ਕਿੰਨੀ ਕਿੰਨੀ ਪਾਉਣੀ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ। ਹੁਣ ਆਪਾਂ ਗੱਲ ਕਰਦੇ ਆਂ ਵੀ ਜਿਹੜੇ ਇਹ ਘੋਲ ਦੀ ਜ਼ਰੂਰਤ ਆਪਾਂ ਨੂੰ ਕਿਉਂ ਪੈਂਦੀ ਆ। ਬਾਰਿਸ਼ਾਂ ਦੇ ਦਿਨ ਚੱਲ ਰਹੇ ਆ, ਧਰਤੀ ਦੇ ਵਿੱਚ ਜਿਹੜੀ ਨਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਖਾਸ ਕਰਕੇ ਜਿਹੜੀ ਘਰਾਂ ਦੇ ਵਿੱਚ ਆਪਾਂ ਸਬਜ਼ੀ ਲਾਈ ਹੁੰਦੀ ਹੈ। ਖੇਤਾਂ ਵਾਲੀ ਸਬਜ਼ੀ ਮੈਂ ਤੁਹਾਨੂੰ ਦਿਖਾਤੀ ਸੀਗੀ। ਖੇਤਾਂ ਵਾਲੀ ਸਬਜ਼ੀ ਦੇ ਵਿੱਚ ਇਹ ਟ੍ਰਿਕ, ਦੋ ਤਿੰਨ ਟ੍ਰਿਕਾਂ ਅਸੀਂ ਯੂਜ਼ ਕੀਤੀਆਂ ਸੀਗੀਆਂ, ਬਹੁਤ ਵਧੀਆ ਸਾਰੀਆਂ ਨੇ ਕੰਮ ਕੀਤਾ। ਅੱਜ ਆਪਾਂ ਜਿਹੜੀ ਤੁਸੀਂ ਆ ਪਿੱਛੇ ਤੁਸੀਂ ਮੇਰੇ ਆ ਸਬਜ਼ੀ ਦੇਖ ਸਕਦੇ ਹੋ, ਸਾਰੇ ਸਬਜ਼ੀਆਂ ਦੇ ਉੱਪਰ ਜਿਹੜੀ ਇਹ ਟ੍ਰਿਕ ਮੈਂ ਅਪਣਾਊਂਗਾ, ਪਰ ਅੱਜ ਮੈਂ ਕੱਦੂ ਦੀਆਂ ਬੇਲਾਂ ਦੇ ਉੱਪਰ ਜਿਹੜੀ ਜੜ ਦੇ ਵਿੱਚ ਇਹ ਚੀਜ਼ ਮੈਂ ਤੁਹਾਨੂੰ ਪਾ ਕੇ ਦਿਖਾਊਂਗਾ। ਇਹਦੀ ਜ਼ਰੂਰਤ ਕਿਉਂ ਪੈਂਦੀ ਆ? ਕਿਉਂਕਿ ਨਮੀ ਵਧਣ ਦੇ ਨਾਲ ਜਿਹੜਾ ਇਹਦਾ ਪੀਐਚ ਲੈਵਲ ਆ ਧਰਤੀ ਦਾ, ਉਹ ਵੱਧ ਜਾਂਦਾ ਗਾ, ਮਿੱਟੀ ਦਾ ਪੀਐਚ ਲੈਵਲ ਵੱਧ ਜਾਂਦਾ। ਪੀਐਚ ਲੈਵਲ ਵਧਣ ਦੇ ਨਾਲ ਜਿਹੜੀ ਬੱਲ ਆ ਉਹਨੂੰ ਜਾਂ ਤਾਂ ਫਲ ਆਉਂਦਾ ਹੀ ਨਹੀਂ, ਜੇ ਆਉਂਦਾ ਤਾਂ ਉਹ ਪੀਲਾ ਜਿਹਾ ਹੋ ਜਾਂਦਾ, ਪੱਤੇ ਪੀਲੇ ਹੋ ਜਾਂਦੇ ਆ। ਪੱਤੇ ਪੀਲੇ ਹੋਣ ਦੇ ਨਾਲ ਹੀ ਜਿਹੜੇ ਫਲ ਹੁੰਦੇ ਆ ਉਹ ਜਾਂ ਤਾਂ ਕਾਲੇ ਹੋ ਕੇ ਟੁੱਟ ਜਾਂਦੇ ਆ ਜਾਂ ਝੜੀ ਜਾਂਦੇ ਰਹਿੰਦੇ ਆ। ਤੇ ਉਸ ਪੀਐਚ ਲੈਵਲ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿਹੜੀ ਆਹ ਤੁਸੀਂ ਚੀਜ਼ ਦੇਖ ਸਕਦੇ ਹੋ, ਇਹ ਆ ਦੋਸਤੋ ਫਟਕੜੀ। ਇਸ ਘੋਲ ਨੂੰ ਤਿਆਰ ਕਰਨ ਵਾਸਤੇ ਇੱਕ ਤਾਂ ਆਪਾਂ ਨੂੰ ਫਟਕੜੀ ਦੀ ਜ਼ਰੂਰਤ ਆ ਤੇ ਇੱਕ ਜਿਹੜਾ ਤੁਸੀਂ ਆਹ ਬੋਤਲ ਦੇ ਵਿੱਚ ਦੇਖ ਸਕਦੇ ਹੋ, ਇਹ ਆ ਲੱਸੀ। ਲੱਸੀ ਤੁਸੀਂ ਫਰੈਸ਼ ਵੀ ਲੈ ਸਕਦੇ ਆ, ਹਫ਼ਤਾ ਪੁਰਾਣੀ ਵੀ ਲੈ ਸਕਦੇ ਆ, 20 ਦਿਨ ਪੁਰਾਣੀ ਵੀ ਲੈ ਸਕਦੇ ਆ। ਜਿਸ ਤਰ੍ਹਾਂ ਦੀ ਵੀ ਲੱਸੀ ਤੁਹਾਡੇ ਕੋਲ ਅਵੇਲੇਬਲ ਹੈਗੀ ਆ, ਲੱਸੀ ਦਾ ਇਸਤੇਮਾਲ ਆਪਾਂ ਇਸ ਘੋਲ ਦੇ ਵਿੱਚ ਕਰਨਾ। ਹੁਣ ਇਹਦੀ ਮਾਤਰਾ ਮੈਂ ਤੁਹਾਨੂੰ ਦੱਸ ਦੇਣਾ। 1 ਲੀਟਰ ਆਪਾਂ ਪਾਣੀ ਲੈ ਲਾਂਗੇ, 1 ਲੀਟਰ ਪਾਣੀ ਲੈ ਲਾਂਗੇ। ਤੁਸੀਂ ਕਿਸੇ ਵੀ ਬਰਤਨ ਦੇ ਵਿੱਚ ਲੈ ਸਕਦੇ ਹੋ। ਮੈਂ ਆ ਡੱਬੇ ਦਾ ਜ਼ਿਆਦਾਤਰ ਘਰ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਅਵੇਲੇਬਲ ਹੁੰਦੀਆਂ, ਮੈਂ ਉਹਨਾਂ ਦਾ ਇਸਤੇਮਾਲ ਹੀ ਕਰਦਾ, ਮੈਂ ਕੋਈ ਐਕਸਟਰਾ ਚੀਜ਼ ਇਹਦੇ ਵਿੱਚ ਨਹੀਂ ਯੂਜ਼ ਕਰਦਾ। 1 ਲੀਟਰ ਪਾਣੀ ਲੈ ਲੈਣਾ ਤੇ 10 ਗ੍ਰਾਮ ਜਿਹੜੀ ਫਟਕੜੀ ਆ ਉਹ ਇਹ ਲੈ ਲੈਣੀ। 10 ਗ੍ਰਾਮ ਫਟਕੜੀ ਲੈ ਕੇ ਉਹਨੂੰ ਕੀ ਕਰਨਾ, ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਤੁਸੀਂ ਇਹ ਕਿਸੇ ਡੱਕੇ ਦਾ ਇਸਤੇਮਾਲ ਵੀ ਕਰ ਸਕਦੇ ਹੋ, ਕਿਸੇ ਚਮਚੇ ਦਾ, ਜਿਹੜੀ ਵੀ ਚੀਜ਼ ਤੁਹਾਡੇ ਕੋਲ ਹੈਗੀ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਦੇਖ ਲੈਣਾ, ਇਹ ਨਾ ਹੋਵੇ, ਫਟਕੜੀ ਨੂੰ ਡਾਇਰੈਕਟ ਕਦੇ ਵੀ ਨਹੀਂ ਪਾਉਣਾ, ਇਹਨੂੰ ਹਮੇਸ਼ਾ ਪੀਸ ਕੇ ਪਾਉਣਾ। ਬਾਜ਼ਾਰ ਦੇ ਵਿੱਚੋਂ ਚਾਹੇ ਤੁਸੀਂ ਜਿੱਦਾਂ ਦੀ ਵੀ ਮਰਜ਼ੀ ਲਿਆਓ, ਘਰੇ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਪੀਸ ਲਓ। ਚੰਗੀ ਤਰ੍ਹਾਂ ਪੀਸ ਕੇ ਆਪਾਂ ਕਿਸੇ ਵੀ ਚੀਜ਼ ਦਾ ਆਪਾਂ ਇਸਤੇਮਾਲ ਕਰਾਂਗੇ, ਉਹਦਾ ਰਿਜ਼ਲਟ ਆ ਦੁੱਗਣਾ ਹੋਊਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 100 ਤੋਂ ਲੈ ਕੇ 200 ml ਜਿਹੜੀ ਹੈ ਲੱਸੀ ਦਾ ਇਸਤੇਮਾਲ ਕਰਨਾ 1 ਲੀਟਰ ਪਾਣੀ ਦੇ ਵਿੱਚ। ਇਹਨੂੰ ਪਾਉਣ ਤੋਂ ਬਾਅਦ ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾ ਦੇਣਾ। ਹਿਲਾਉਣ ਦੇ ਨਾਲ ਜਿੰਨਾ ਇਹ ਚੰਗੀ ਤਰ੍ਹਾਂ ਆਪਸ ਵਿੱਚ ਦੋਨੋਂ ਚੀਜ਼ਾਂ ਇਹ ਮਿਕਸ ਹੋ ਜਾਣਗੀਆਂ। ਹੁਣ ਜਿਹੜੀ ਫਟਕੜੀ ਆ, ਫਟਕੜੀ ਧਰਤੀ ਦਾ ਜਿਹੜਾ pH level ਆ, ਜਿਹੜਾ ਇਹਦੇ ਜੜ੍ਹਾਂ ਦੇ ਵਿੱਚ ਸਲਾਬ ਆਈ ਹੁੰਦੀ ਆ, ਉਹਨੂੰ ਖਤਮ ਕਰ ਦਿੰਦੀ ਆ। ਜਦੋਂ ਇਹਦੀਆਂ ਜੜ੍ਹਾਂ ਭੁਰਭੁਰੀਆਂ ਹੋ ਜਾਣਗੀਆਂ, ਇਹ ਫਲ ਆਪਾਂ ਨੂੰ ਵਧੀਆ ਦੇਊ। ਤੇ ਜਿਹੜੀ ਲੱਸੀ ਹੁੰਦੀ ਆ, ਲੱਸੀ ਦੇ ਵਿੱਚ ਜਿਹੜੇ ਪੋਸ਼ਕ ਤੱਤ ਹੁੰਦੇ ਆ, ਹਰ ਪ੍ਰਕਾਰ ਦੇ ਜਿਹੜੇ ਪੋਸ਼ਕ ਤੱਤ ਬੱਲਾਂ ਨੂੰ, ਬੇਲ ਬੂਟਿਆਂ ਨੂੰ, ਫਲਦਾਰ ਬੂਟਿਆਂ ਨੂੰ ਚਾਹੀਦੇ ਹੁੰਦੇ ਆ, ਉਹ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਆ। ਟ੍ਰਿਕਾਂ ਅਲੱਗ-ਅਲੱਗ ਬਣਾਈ ਜਾਓ, ਜਿਹੜੀਆਂ ਰੇਹਾਂ ਸਪਰੇਹਾਂ ਆਪਾਂ ਯੂਜ਼ ਕਰਨੀਆਂ। ਕਦੇ ਵੀ ਇੱਕ ਤਰ੍ਹਾਂ ਦੀ ਜਿਹੜੀ ਸਪਰੇਅ ਆ ਦੇਸੀ ਜੇ ਆਪਾਂ ਯੂਜ਼ ਕਰਨਾ ਚਾਹੁੰਦੇ ਆ, ਉਹ ਇੱਕ ਤਰ੍ਹਾਂ ਦੀ ਨਾ ਰੱਖੋ। ਛੇ-ਸੱਤ ਪ੍ਰਕਾਰ ਦੀਆਂ ਦੇਸੀ, ਜਿਵੇਂ ਨਿੰਮ ਤੋਂ ਬਣੀ ਹੋ ਗਈ, ਗੋਹੇ ਤੋਂ ਬਣੀ ਹੋ ਗਈ, ਚੌਲਾਂ ਤੋਂ ਬਣੀ ਹੋਈ ਹੋ ਗਈ, ਜਾਂ ਅਲੱਗ-ਅਲੱਗ ਪ੍ਰਕਾਰ ਦੀਆਂ ਜਿੰਨੀਆਂ ਵੀ ਦੇਸੀ ਸਪਰੇਹਾਂ ਤਿਆਰ ਹੁੰਦੀਆਂ, ਉਹ ਘਰ ਦੇ ਵਿੱਚ ਜ਼ਰੂਰ ਤਿਆਰ ਕਰਕੇ ਰੱਖੋ। ਇਸੇ ਤਰ੍ਹਾਂ ਹੀ ਜਿਹੜੇ ਆ ਦੇਸੀ ਫਾਰਮੂਲੇ ਆ, ਕੋਈ ਇਹਦੀਆਂ ਜੜ੍ਹਾਂ ਦੇ ਵਿੱਚ ਸੋਨਾ ਧੋ ਕੇ ਪਾ ਦਿੰਦਾ, ਕੋਈ ਪੱਤਿਆਂ ਦੇ ਉੱਪਰ ਪਾ ਦਿੰਦਾ, ਕੋਈ ਗੂਗਲ ਦੀ ਧੂਫ ਕਰਦਾ, ਕੋਈ ਮੱਖੀਆਂ, ਦੇਸੀ ਮੱਖੀਆਂ ਦੇ ਲਿਆਉਣ ਵਾਸਤੇ ਕੋਈ ਛਿੜਕਾਅ ਕਰਦਾ। ਅਲੱਗ-ਅਲੱਗ ਇਹਦੀਆਂ ਟ੍ਰਿਕਸ ਆ, ਅਲੱਗ-ਅਲੱਗ ਆਪਾਂ ਨੂੰ ਯੂਜ਼ ਕਰਨੀਆਂ ਵੀ ਚਾਹੀਦੀਆਂ, ਕਿਉਂਕਿ ਚਾਰ ਬੰਦਿਆਂ ਨੇ ਦੇਸੀ ਦਵਾ ਲਈ ਆ, ਕਈ ਵਾਰ ਜਿਹੜੀ ਦੇਸੀ ਦਵਾ ਦੋ ਬੰਦਿਆਂ ਨੂੰ ਲੱਗ ਜਾਂਦੀ ਹੈ, ਦੋਵਾਂ ਨੂੰ ਨਹੀਂ ਲੱਗਦੀ। ਇਸੇ ਤਰ੍ਹਾਂ ਹੀ ਇਹ ਜਿਹੜੀਆਂ ਦੇਸੀ ਟ੍ਰਿਕਸ ਹੁੰਦੀਆਂ ਜਾਂ ਫਾਰਮੂਲੇ ਹੁੰਦੇ ਆ, ਇਹ ਬੂਟਿਆਂ ਦੇ ਉੱਪਰ ਇਹ ਚੀਜ਼ ਲਾਗੂ ਹੁੰਦੀ ਆ। ਕਈ ਵਾਰ ਇੱਕ ਟ੍ਰਿਕ ਕੰਮ ਨਹੀਂ ਕਰਦੀ, ਇਸ ਕਰਕੇ ਦੂਸਰੀ ਨੂੰ ਅਪਣਾਓ। ਮਤਲਬ ਕਿ ਹਰ ਹਫ਼ਤੇ ਦੋ ਜਾਂ ਤਿੰਨ ਟ੍ਰਿਕਾਂ ਅਪਣਾਉਂਦੇ ਰਹੋ ਅਲੱਗ-ਅਲੱਗ, ਇਹ ਨਹੀਂ ਪਤਾ ਕਿਹੜੀ ਕੰਮ ਕਰ ਜੇ। ਹੁਣ ਤੁਹਾਨੂੰ ਇਹਦੀਆਂ ਬੇਲਾਂ ਦੇ ਵਿੱਚ ਜਿਹੜੇ ਆਹ ਤੁਸੀਂ ਪਿੱਛੇ ਬੱਲ ਦੇਖ ਸਕਦੇ ਹੋ, ਇਹਦੀਆਂ ਜੜ੍ਹਾਂ ਦੇ ਵਿੱਚ ਇਹਨੂੰ ਆਪਾਂ ਇਸਤੇਮਾਲ ਕਿਵੇਂ ਕਰਨਾ ਗਾ, ਫਲ ਇਹਦੇ ਨਾਲ ਵਧੀਆ ਆਊਗਾ, ਬਹੁਤ ਵਧੀਆ ਇਹਦਾ ਰਿਜ਼ਲਟ ਆ। ਖੇਤਾਂ ਵਾਲੀਆਂ ਬੱਲਾਂ ਦੇ ਉੱਪਰ ਤੁਸੀਂ ਜਿਹੜੀ ਪਿਛਲੀ ਵੀਡੀਓ ਆ ਤੁਸੀਂ ਦੇਖ ਲਿਓ ਵੀ ਕਿੰਨਾ ਕਿੰਨਾ ਫਲ ਆਇਆ। ਹੁਣ ਘਰ ਦੇ ਵਿੱਚ ਆ, ਘਰ ਦੇ ਵਿੱਚ ਕਿਉਂਕਿ ਹਵਾ ਘੱਟ ਲੱਗਦੀ ਹੁੰਦੀ ਆ, ਕੰਧਾਂ ਦਾ ਜਿਹੜਾ ਪੜਦਾ ਬਹੁਤ ਜ਼ਿਆਦਾ ਹੁੰਦਾ ਗਾ ਤੇ ਹਵਾ ਘੱਟ ਲੱਗਣ ਕਰਕੇ ਜਿਹੜਾ ਸਲਾਬ ਹੁੰਦੀ ਆ ਮਿੱਟੀ ਦੇ ਵਿੱਚ। ਹੁਣ ਆਪਾਂ ਜੜ੍ਹਾਂ ਦੇ ਵਿੱਚ ਤੁਹਾਨੂੰ ਪਾ ਕੇ ਦੱਸਾਂਗੇ ਵੀ ਇਹਦਾ ਜੜ੍ਹਾਂ ਦੇ ਵਿੱਚ ਇਸਤੇਮਾਲ ਕਿਵੇਂ ਕਰਨਾ ਗਾ। ਆ ਜਾਓ ਫਿਰ ਵੀਡੀਓ ਦੇ ਵਿੱਚ ਬਣੇ ਰਹੋ। ਜਦੋਂ ਇਹਦਾ ਜੜ੍ਹਾਂ ਦੇ ਵਿੱਚ ਆਪਾਂ ਇਸਤੇਮਾਲ ਕਰਨਾ, ਜਿਵੇਂ ਆ ਤੁਸੀਂ ਜੜ੍ਹ ਦੇ ਵਿੱਚ ਆਪਾਂ ਸੁੱਕੇ ਪੱਤੇ ਦੇਖ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ।
ਇਹਦੇ ਆਲੇ ਦੁਆਲੇ ਕੋਈ ਘਾਹ ਵਗੈਰਾ ਨਹੀਂ ਹੋਣਾ ਚਾਹੀਦਾ। ਜਿਹੜੀ ਮਿੱਟੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਭੁਰਭੁਰੀ ਹੋਣੀ ਚਾਹੀਦੀ ਹੈ। ਜਿਹੜੀ ਮਿੱਟੀ ਆ, ਜਦੋਂ ਇਸ ਤਰ੍ਹਾਂ ਦੀ ਭੁਰਭੁਰੀ ਹੋਊਗੀ ਜਿਹੜੀ, ਉਦੋਂ ਆਪਣੀ ਜਿਹੜੀ ਬੱਲ ਆ ਉਹ ਵਧੀਆ ਰਿਜ਼ਲਟ ਦੇਊਗੀ। ਬਾਰਿਸ਼ਾਂ ਦੇ ਮੌਸਮ ਆ, ਸਲਾਬ ਬਹੁਤ ਜ਼ਿਆਦਾ ਰਹਿੰਦੀ ਆ ਤੇ ਜਿਹੜੀ ਇਹ ਫਟਕੜੀ ਆ ਇਹਦੀ ਸਲਾਬ ਨੂੰ ਬਿਲਕੁਲ ਖਤਮ ਕਰ ਦੂਗੀ। ਘਾਹ ਵਗੈਰਾ ਜਿੰਨਾ ਵੀ ਇਹਦੇ ਆਲੇ ਦੁਆਲੇ ਗੰਦ ਮੰਦ ਤੁਹਾਨੂੰ ਨਜ਼ਰ ਆਉਂਦਾ, ਸਾਰਾ ਸਾਫ਼ ਕਰ ਦੇਣਾ। ਹੁਣ ਤੁਹਾਨੂੰ ਇਹਦੀ ਮਾਤਰਾ ਦੱਸਣ ਲੱਗੇ ਆ ਵੀ ਜਿਹੜੀ ਬੱਲ ਆ ਉਹਦੀ ਜੜ ਦੇ ਵਿੱਚ ਕਿੰਨੀ ਮਾਤਰਾ ਪਾਉਣੀ ਆ। ਜਿਹੜੀ ਇਹ ਤੁਸੀਂ ਬੱਲ ਦੇਖ ਸਕਦੇ ਹੋ, ਇਹਦੀ ਜੜ ਦੇ ਵਿੱਚ ਦਰਸ਼ਕੋ, ਜੇ ਤਾਂ ਤੁਹਾਨੂੰ ਤੱਕ ਹੈਗੀ ਆ ਤਾਂ ਤੁਸੀਂ ਤੱਕ ਦੇ ਨਾਲ ਵੀ ਪਾ ਸਕਦੇ ਹੋ। ਜੇ ਤੁਸੀਂ ਮਿਣਤੀ ਕਰਕੇ ਪਾਉਣਾ ਚਾਹੁੰਦੇ ਆ, ਜਿਹੜਾ ਆਪਣਾ ਗਲਾਸ ਹੁੰਦਾ, ਗਲਾਸ, ਇੱਕ ਗਲਾਸ ਇਹਦੀ ਜੜ ਦੇ ਵਿੱਚ ਆਪਾਂ ਇਸ ਤਰ੍ਹਾਂ ਪਾ ਸਕਦੇ। ਮੈਂ ਤਾਂ ਤੱਕ ਦੇ ਹਿਸਾਬ ਨਾਲ ਪਾਉਂਗਾ ਕਿਉਂਕਿ ਮੈਨੂੰ ਪਤਾ। ਇਸ ਤਰ੍ਹਾਂ ਪਾ ਦੇਣਾ, ਚੰਗੀ ਤਰ੍ਹਾਂ ਗੋਡੀ ਕਰਕੇ ਇਹਦੇ ਆਲੇ ਦੁਆਲੇ ਐਂ ਪਾ ਦੇਣਾ ਬਸ। ਜਦੋਂ ਇਹ ਪਾਤਾ ਤੇ ਪਾਉਣ ਤੋਂ ਬਾਅਦ ਐਦਾਂ ਕਰਕੇ ਹੱਥ ਮਾਰ ਦੇਣਾ, ਮਾੜਾ ਮਾੜਾ ਹੱਥ ਮਾਰ ਕੇ ਚੰਗੀ ਤਰ੍ਹਾਂ ਇਹਨੂੰ ਢੱਕ ਦੇਣਾ। ਤੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਇਹ ਦੋ ਚੀਜ਼ਾਂ ਆਪਾਂ ਪਾਈਆਂ ਜਿਹੜੀਆਂ ਬੱਲ ਦੇ ਵਿੱਚ, ਇਹਦਾ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਮਿਲੂਗਾ, ਫਲ ਚੰਗੇ ਆਉਣਗੇ। 5 ਜਾਂ 6 ਦਿਨਾਂ ਬਾਅਦ ਆਪਾਂ ਨੂੰ ਜਿਹੜਾ ਇਹਦਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋ ਜਾਊਗਾ। ਜਿਹੜਾ ਇਹ ਟ੍ਰਿਕ ਆ, ਇਹ ਆਪਾਂ ਇਹ ਨਹੀਂ ਵੀ ਤੋਰੀ ਤੇ, ਕੱਦੂ ਤੇ, ਪੇਠੇ ਤੇ, ਇਹਨਾਂ ਤੇ ਇਸਤੇਮਾਲ ਕਰ ਸਕਦੇ ਆ। ਇਹ ਕੋਈ ਵੀ ਜਿਹੜਾ ਫਲਦਾਰ ਬੂਟਾ, ਉਹਦੇ ਤੇ ਵੀ ਆਪਾਂ ਇਹਦਾ ਇਸਤੇਮਾਲ ਕਰ ਸਕਦੇ ਆ। ਜਿਵੇਂ ਹੁਣ ਆਪਾਂ ਸਾਹਮਣੇ ਬੈਂਗਣੀ ਆ, ਬੈਂਗਣੀ ਬਾਰਿਸ਼ ਹੋਣ ਕਰਕੇ ਜਿਹੜੇ ਆ ਤੁਸੀਂ ਦੇਖ ਲਓ, ਮੈਂ ਸਪੋਰਟਾਂ ਲਾ ਕੇ ਰੱਖੀਆਂ, ਬਿਲਕੁਲ ਇਹਨੂੰ ਫਲ ਇੰਨਾ ਕੁ ਆਇਆ ਹੋਇਆ ਸੀਗਾ, ਸਾਰੇ ਟੁੱਟ ਗਏ ਸੀ ਇਹ ਬੂਟੇ, ਇੱਥੋਂ ਕਮਜ਼ੋਰ ਹੋ ਕੇ ਟੁੱਟ ਗਏ ਸੀ। ਤੇ ਇਹ ਤੁਸੀਂ ਦੇਖ ਸਕਦੇ ਹੋ ਪੀਲੇ ਹੋ ਗਏ ਆ ਪੱਤੇ, ਕਿਉਂਕਿ ਤੱਤਾਂ ਦੀ ਕਮੀ ਹੋ ਗਈ ਇਹਦੇ ਵਿੱਚ। ਹੁਣ ਆਪਾਂ ਇਹਦੀ ਜੜ ਦੇ ਵਿੱਚ ਵੀ ਇਹਦੀ ਚੰਗੀ ਤਰ੍ਹਾਂ ਗਡਾਈ ਕਰਤੀ ਸੀ ਪਹਿਲਾਂ। ਗਡਾਈ ਕਰਕੇ ਇਹਦੀਆਂ ਜੜ੍ਹਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਆਹ ਗੱਲ ਦਾ ਖਿਆਲ ਰੱਖਣਾ ਵੀ ਜਿਹੜੀਆਂ ਇਹਦੀਆਂ ਜੜ੍ਹਾਂ ਉਹ ਇੰਚੀ ਇੰਚੀ ਆਪਾਂ ਗਡਾਈ ਕਰਨੀ ਆ, ਕਿਉਂਕਿ ਹਰ ਇੱਕ ਜਿਹੜੀ ਸਬਜ਼ੀ ਹੁੰਦੀ ਆ ਉਹਦੀਆਂ ਜੜ੍ਹਾਂ ਬਸ ਉੱਪਰ ਜਿਹੀ ਹੁੰਦੀਆਂ। ਇੰਚੀ ਇੰਚੀ ਗਡਾਈ ਕਰਕੇ ਇਸ ਜਗ੍ਹਾ ਦੇ ਉੱਪਰ ਨਹੀਂ ਪਾਉਣੀ ਇਹ ਚੀਜ਼। ਕਮ ਸੇ ਕਮ ਵੀ 5-5, 6-6 ਉਂਗਲਾਂ ਛੱਡ ਕੇ, ਜਿਵੇਂ ਤੁਸੀਂ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਇਸ ਜਗ੍ਹਾ ਦੇ ਉੱਪਰ ਗਲਾਸ ਇੱਕ ਆਪਾਂ ਪਾ ਦੇਣਾ,
ਚਾਰੇ ਪਾਸੇ।
ਚਾਰੇ ਪਾਸੇ ਪਾ ਦੇਣਾ। ਐਸੇ ਤਰ੍ਹਾਂ ਹੀ ਇੱਧਰ। ਇਸ ਤਰ੍ਹਾਂ ਕਰਨ ਦੇ ਨਾਲ ਜਿੰਨੇ ਵੀ ਆਪਣੇ ਘਰ ਦੇ ਵਿੱਚ, ਖੇਤ ਦੇ ਵਿੱਚ ਜਿਹੜੇ ਆਪਾਂ ਬੂਟੇ ਲਾਏ ਹੋਏ ਆ, ਸਬਜ਼ੀ ਲਾਈ ਹੋਈ ਆ, ਰਿਜ਼ਲਟ ਬਹੁਤ ਵਧੀਆ ਮਿਲੂਗਾ। ਦੇਸੀ ਟ੍ਰਿਕਾਂ ਅਪਣਾਉਂਦੇ ਰਹੋ। ਹਫ਼ਤੇ 10 ਦਿਨਾਂ ਬਾਅਦ ਜਿਹੜੀ ਟ੍ਰਿਕ ਆ ਉਹ ਚੇਂਜ ਕਰਦੇ ਰਹੋ। ਹਫ਼ਤੇ 10 ਦਿਨਾਂ ਬਾਅਦ ਜਿਹੜੀ ਸਪਰੇਅ ਆਪਾਂ ਕਰਦੇ ਆ ਉਹਨੂੰ ਚੇਂਜ ਕਰਦੇ ਰਹੋ। ਉਮੀਦ ਆ ਜਿਹੜੀ ਅੱਜ ਦੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।